ਬਾਈ, ਕਦੋਂ ਕੁ ਤੁਰੋਗੇ ਤੁਸੀਂ? ਮੈਂ ਮੋਫਰ ਜਾਣਾਗਾ।
ਉਹ ਬਾਈ, ਤੋਰਦੇ ਹਾਂ, ਤੋਰਦੇ ਆ ਜਾਂਦੇ ਸਵਾਰੀਆਂ, ਤੋਰਦੇ ਆ।
ਅੱਛਾ, ਟਾਈਮ ਹਜੇ ਹੋਇਆ ਨਹੀਂ ਆਪਣਾ?
ਓਏ ਖੁੱਲੇ ਟਾਈਮ ਹੁਣ ਕਿਹੜੇ ਟਾਈਮ ਰਹਿ ਗਏ ਭਰਾਵਾ।
ਅੱਛਾ, ਹੋ ਤਾਂ ਯਾਰ ਤੁਹਾਡੇ ਨਾਲ ਵੀ ਬੁਰੀ ਰਹੀ ਆ ਨਾ।
ਹਾਂ। ਉਹ ਬੁਰੀਆਂ ਵਰਗੀ ਬੁਰੀ, ਬਸ ਠੀਕ ਆ, ਚਲੋ ਵਧੀਆ ਭਰਾਵਾ।
ਤੁਹਾਡੀ ਤਾਂ ਬੱਸ ਹੀ ਹੋਈ ਪਈ ਆ।
ਉਹ ਸਾਡੀ ਤਾਂ ਬੱਸ ਹੋਈ ਪਈ ਆ, ਸਾਡੀ ਤਾਂ ਬੱਸ ਦੀ ਵੀ ਬੱਸ ਹੋਈ ਪਈ ਆ, ਤਨੋ ਗਿਆ।
ਬਈ ਆ ਗੇਰ ਗੂਰ ਜੇ ਵਗ ਜੂ ਤੁਰੋ ਇਹ।
ਉਹ ਦੇਖੀ ਬਾਈ ਯਾਰ, ਫਸਾ ਨਾ ਦੇ ਯਾਰ। ਛੇੜਨਾ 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 ਬਹਿ ਜਾ, ਬਹਿ ਜਾ।
ਆ ਆ ਕੀ ਆ ਡੈਕਾ?
ਉਹ ਤੋੜੇਗਾ ਹੱਥ
ਬਈ ਇਹਨਾਂ ਦੀ ਮਾੜੀ ਮੋਟੀ ਰਿਪੇਅਰ ਪੂਰ ਤਾਂ ਕਰਾ ਲਿਆ ਕਰਿਓ।
ਤੈਰ ਪਿਆਰ ਤੋਂ ਕੀ ਲੈਣਾ, ਤੂੰ ਜਿੱਥੇ ਜਾਣਾ ਤੈਨੂੰ ਭੇਜ ਦਿਆਂਗੇ ਯਾਰ, ਤੂੰ ਨਹੀਂ ਕਰਾਉਣਾ।
ਬਈ ਆਹ ਡਰਾਈਵਰ ਲੈ ਕੇ ਜਾਊਗਾ?
ਓਏ ਹੋਰ ਕਿਹੜਾ ਜਾਊ ਯਾਰ, ਇਹ ਬੰਦਾ ਨਹੀਂ।
ਬਈ ਇਹਦੇ ਦਾ ਮੈਨੂੰ ਡੇਰੇ 'ਚ ਬਾਬੇ ਨਹੀਂ ਲੱਗਦਾ, ਇਹ ਨਹੀਂ ਤੁਰ ਪੜਾਉਂਦਾ ਪੜਾਉਂਦਾ ਹੈਗਾਗਾ।
ਓਏ ਭਰਾਊ, ਬਹਿ ਜਾ ਬਾਈ ਬਣ ਕੇ, ਬਹਿ ਜਾ, ਬਹਿ ਜਾ।
ਆ ਗੇਰ ਤਾਂ ਦੇਖ ਕਿਵੇਂ ਹੱਥ ਨਾਲ ਫੜ ਗੇਰ ਬਾਈ ਇਹਦਾ ਖੜ ਜਾਣਾ ਹੈ, ਹੱਥ ਨਾਲ ਫੜਨਾ ਪੈਂਦਾ।
ਓ ਨਹੀਂ ਯਾਰ, ਕੁਛ ਨਹੀਂ ਹੋਇਆ, ਕੁਛ ਨਹੀਂ ਹੋਇਆ, ਬਹਿ ਜਾ ਭਰਾ, ਬਹਿ ਜਾ।
ਹਾਂ, ਮੈਨੂੰ ਤਾਂ ਨਹੀਂ ਲੱਗਦਾ ਭਰਾਵਾ ਤੁਸੀਂ ਤੁਰੋਂ ਫੜਾਓ, ਮੈਂ ਤਾਂ ਉੱਤਰਦਾ ਓਏ।
ਉਹ ਰੋਜ਼ ਹੀ ਉੱਪੜ ਜਾਂਦੀ ਐ, ਇਹੋ ਜੀ ਕੋਈ ਗੱਲ ਨਹੀਂ।
ਪਰਸੋਂ ਉੱਥੇ ਟਿੱਬੇ ਤੇ ਖੜੀ ਸੀ ਭੀਮੜੇ ਵਾਲੇ ਚ।
ਓਏ ਉਹ ਤਾਂ ਯਾਰ ਊਂ ਕੋਈ ਸਾਨੂੰ ਕੰਮ ਧੰਦਾ ਜਿਹਾ ਸੀ।
ਮੇਰੀ ਗੱਲ ਸੁਣ ਲੈ, ਜੇ ਤੁਰ ਜਾਊਗੀ ਤਾਂ ਚੜਾਂਗੇ, ਅਸੀਂ ਧੱਕਾ ਧੁੱਕਾ ਨਹੀਂ ਲਾਉਂਦੇ।
ਹਾਂ,
ਪਰਸੋਂ ਤੂੰ ਧੱਕਾ ਲਵਾਈ ਜਾਂਦਾ ਸੀਗਾ ਉੱਥੇ। ਵਾਲੀ ਗੱਲ ਤਾਂ ਭਰਾਵਾ ਤੁਹਾਡੀ ਰਹੀ ਨਹੀਂ ਹੈਗੀ ਹੁਣ ਨਾ।
ਉਹ ਸਾਡੀ ਕੀ ਨਹੀਂ ਰਹੀ ਭਰਾਵਾ, ਸੋਡੀ ਵੀ ਨਹੀਂ ਰਹੀ, ਸਵਾਰੀ ਨਹੀਂ ਚੜਦੀ ਹੁਣ ਸਾਡੀ ਕਿਨੂੰ, ਤੇਲ ਤਾਂ ਪੂਰਾ ਨਹੀਂ ਹੁੰਦਾ ਧਨੋਦਿਆ। ਆ ਆ ਗਈ ਲੈ ਇਧਰੋਂ, ਦੱਸ ਕਰ ਲਾ।
ਹੋ ਗਈ। ਓਏ ਖੜ ਜਾ ਬਾਈ, ਮੈਂ ਆ ਗਿਆ ਓਏ। ਓਏ ਆ ਗਿਆ।
ਓਏ ਉਹ ਲੈ ਗਿਆ ਉਹ ਜਿਹੜੀਆਂ।